ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਲੁਟੇਰਿਆਂ ਨੇ ਇਸ ਹੱਦ ਤੱਕ ਆਪਣੀਆਂ ਹੱਦਾਂ ਪਾਰ ਕਰ ਦਿੱਤੀਆਂ ਗਈਆਂ ਨੇ, ਨਾ ਤਾਂ ਉਹਨਾਂ ਨੂੰ ਕਿਸੇ ਲੋਕਾਂ ਦਾ ਡਰ ਹੈ ਤੇ ਨਾ ਹੀ ਪ੍ਰਸ਼ਾਸਨ ਦਾ ਕੋਈ ਖੌਫ ਹੈ। ਤਾਂ ਬਿਲਕੁਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਜਿਨ੍ਹਾਂ ਤਸਵੀਰਾਂ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਚਾਰ ਲੁਟੇਰੇ ਆਉਂਦੇ ਨੇ, ਦੁਕਾਨਦਾਰ ਦੇ ਗਰਦਨ ਦੇ ਉੱਤੇ ਦਾਤਰ ਰੱਖ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਜੀ ਹਾਂ, ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਦੱਸ ਦਈਏ ਕਿ ਵੀਡੀਓ ਸਵੇਰ ਤੋਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਤੇ ਵੀਡੀਓ ਲੁਧਿਆਣਾ ਦੀ ਦੱਸੀ ਜਾ ਰਹੀ ਹੈ। ਹੁਣ ਲੁਧਿਆਣਾ ਪੁਲਿਸ ਦੀ ਮੁਸਤੈਦੀ ਦਿਖਾਉਂਦੇ ਹੋਏ ਦੱਸ ਦਈਏ ਕਿ 24 ਘੰਟਿਆਂ ਦੇ ਵਿੱਚ ਪੁਲਿਸ ਨੇ ਚਾਰਾਂ ਦੇ ਵਿੱਚੋਂ ਤਿੰਨ ਲੁਟੇਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਦੀ ਗ੍ਰਿਫਤਾਰੀ ਹੋਣੀ ਹਜੇ ਬਾਕੀ ਹੈ। ਤਾਂ ਬਿਲਕੁਲ ਪੁਲਿਸ ਨੇ ਜਦੋਂ ਇਹਨਾਂ ਲੁਟੇਰਿਆਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਉੱਪਰ ਪਹਿਲਾਂ ਤੋਂ ਹੀ ਕਈ ਤਰ੍ਹਾਂ ਦੇ ਮਾਮਲੇ ਦਰਜ ਸੀ। ਜੀ ਹਾਂ, ਚਾਰ ਬਾਈਕ ਯਾਨੀ ਕਿ ਚਾਰ ਮੋਟਰਸਾਈਕਲ, ਇੱਕ ਕਾਰ ਤੇ ਲੱਖਾਂ ਦੀ ਨਕਦੀ ਹੈ ਜਿਹੜੀ ਬਰਾਮਦ ਕਰ ਲਈ ਗਈ ਹੈ। ਤਾਂ ਬਿਲਕੁਲ ਦੱਸ ਦਈਏ ਕਿ ਲੁਟੇਰੇ ਨੇ ਜਿਹੜੇ ਲਾਡੋਵਾਲ ਦੇ ਰਹਿਣ ਵਾਲੇ ਨੇ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਵਾਪਸ ਆਪਣੇ ਏਰੀਆ ਦੇ ਵਿੱਚ ਪਹੁੰਚ ਜਾਂਦੇ ਸੀ। ਤਾਂ ਬਿਲਕੁਲ ਦੱਸ ਦਈਏ ਕਿ ਲੁਧਿਆਣਾ ਪੁਲਿਸ ਨੇ ਕਾਮਯਾਬੀ ਹੈ ਜਿਹੜੀ ਹਾਸਲ ਕੀਤੀ ਹੈ। ਤਾਂ ਬਿਲਕੁਲ 24 ਘੰਟਿਆਂ ਦੇ ਅੰਦਰ ਅੰਦਰ ਲੁਟੇਰਿਆਂ ਨੂੰ ਕਾਬੂ ਕਰ ਲਿਆ ਗਿਆ।
ਇੱਕ ਰਾਤ ਵਾਰਦਾਤ ਹੋਈ ਸੀ ਪੀਜੀਆਈ ਦੇ ਏਰੀਆ ਵਿੱਚ, ਕਿਚਲੂ ਨਗਰ ਦੇ ਵਿੱਚ। ਦਾਤ ਦਿਖਾ ਕੇ ਜਿਹੜੇ ਹੈਗੇ ਨੇ ਚਾਰ ਅਕਿਊਜ਼ਡ ਮੋਬਾਈਲ ਵਗੈਰਾ ਖੋਹ ਕੇ ਲੈ ਗਏ ਸੀਗੇ। ਸਾਡੇ ਐਸਐਚਓ ਸਾਹਿਬ ਨੇ, ਏਡੀਐਸਪੀ ਸਾਹਿਬ ਦੀ ਟੀਮ ਨੇ ਤੁਰੰਤ ਪੂਰੀ ਰਾਤ ਲਾ ਕੇ ਸਾਰਾ ਕੰਮ ਕੀਤਾ ਤਾਂ ਕਿ ਇਹ ਬੰਦੇ ਜਿੰਨੀ ਜਲਦੀ ਗ੍ਰਿਫਤਾਰ ਹੋ ਸਕਣ ਉਨਾ ਹੀ ਚੰਗਾ, ਕੋਈ ਹੋਰ ਵਾਰਦਾਤ ਰੁਕ ਜਾਏਗੀ, ਪਹਿਲੀਆਂ ਟਰੇਸ ਹੋ ਜਾਣਗੀਆਂ। ਔਰ ਇਹਨਾਂ ਦੀ ਮਿਹਨਤ ਨੂੰ ਰੰਗ ਆਇਆ ਔਰ ਇਹਨਾਂ ਨੇ ਭੱਜ ਦੌੜ ਕਰਕੇ ਚਾਰਾਂ ਦੇ ਵਿੱਚੋਂ ਤਿੰਨ ਵਿਅਕਤੀ ਅਰੈਸਟ ਕਰ ਲਏ। ਜਿਹੜਾ ਦਾਤ ਵਗੈਰਾ ਇਸਤੇਮਾਲ ਕੀਤੇ ਸੀ ਉਹਨਾਂ ਨੇ, ਉਹ ਵੀ ਇਹਨਾਂ ਰਿਕਵਰ ਕਰ ਲਏ। ਮੋਬਾਈਲ ਫੋਨ ਗਏ ਸੀ, ਪੰਜ ਮੋਬਾਈਲ ਫੋਨ ਰਿਕਵਰ ਕਰ ਲਏ ਉਹਨਾਂ ਕੋਲੋਂ। ਚਾਰ ਮੋਟਰਸਾਈਕਲ ਬਰਾਮਦ ਕੀਤੇ ਨੇ ਔਰ ਉਹ ਸਾਰੇ ਜਿਹੜੇ ਮੋਟਰਸਾਈਕਲ ਵੀ ਨੇ, ਉਹ ਸ਼ੱਕੀ ਲੱਗ ਰਹੇ ਨੇ। ਹੋ ਸਕਦਾ ਕਿਸੇ ਹੋਰ ਵਾਰਦਾਤ 'ਚ ਵੀ ਵਰਤੇ ਗਏ ਹੋਣ, ਹੋ ਸਕਦਾ ਇਹ ਖੁਦ ਹੀ ਖੋਏ ਹੋਣ। ਔਰ ਇਹ ਹੁਣ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਸਾਰਾ ਕਲੀਅਰ ਹੋ ਜਾਏਗਾ ਕਿ ਵੀ ਕਿਹੜੇ ਕਿਹੜੇ ਕੰਮਾਂ 'ਚ ਵਰਤੇ ਗਏ ਨੇ। ਇਸ ਤੋਂ ਇਲਾਵਾ ਜਿਹੜਾ ਹੈਗਾ ਤਿੰਨ ਵਿਅਕਤੀ ਜਿਹੜੇ ਲਾਡੋਵਾਲ ਏਰੀਏ ਦੇ ਰਹਿਣ ਵਾਲੇ ਸੀਗੇ, ਇੱਥੇ ਵਾਰਦਾਤ ਕਰਕੇ ਵਾਪਸ ਚਲੇ ਜਾਂਦੇ ਸੀਗੇ, ਪਰ ਇੱਕ ਵਿਅਕਤੀ ਜਿਹੜਾ ਹੁਣ ਅਰੈਸਟ ਕਰਨਾ ਰਹਿ ਗਿਆ, ਉਹ ਵੀ ਅਸੀਂ ਜਲਦੀ ਤੋਂ ਜਲਦੀ ਅਰੈਸਟ ਕਰ ਲਾਂਗੇ। ਇਹਦੇ ਨਾਲ ਇਸ ਏਰੀਏ ਦੇ ਵਿੱਚ ਜਿਹੜੀਆਂ ਵਾਰਦਾਤਾਂ ਇੱਦਾਂ ਦੀ ਹੋ ਰਹੀ ਸੀਗੀ, ਉਹ ਠੱਲ ਪੈ ਗਈ। ਕੋਈ ਹੋਰ ਪੁਆਇੰਟ ਦਾ ਮੋਬਾਈਲ ਲੈ ਗਏ ਸੀਗੇ।
ਸਰ, ਕੈਸ਼ ਵੀ ਕਹਿ ਰਹੇ ਸੀਗੇ।
ਹਾਂ, ਕੁਛ ਕੈਸ਼ ਕਹਿ ਗਏ ਸੀਗੇ।
ਕਿੰਨਾ ਕਿੰਨਾ ਕੈਸ਼ ਸੀ?
FIR ਮੁਤਾਬਕ ਉਹਨਾਂ 10,000 ਰੁਪਇਆ ਲਿਖਾਇਆ ਹੈਗਾ। ਉਹ ਅਸੀਂ ਹੁਣ ਕਿਉਂਕਿ ਹੁਣੇ ਅਰੈਸਟ ਕੀਤੇ, ਅਸੀਂ ਸਾਰਾ ਰਿਕਵਰ ਕਰਾਂਗੇ ਇਹਨਾਂ ਨੂੰ।
ਉਹ ਵੀ
ਹਾਂਜੀ, ਉਹ ਕਰ ਲਵਾਂਗੇ ਜੀ।
ਕਰ ਲਈ ਸਰ ਰਿਕਵਰ?
ਰਿਕਵਰ ਜਿਹੜੀ ਕਾਰ ਹੈ ਜਿਹੜੀ ਕੀਤੀ ਸੀ, ਉਹ ਵੀ ਰਿਕਵਰ ਕਰ ਲਈ ਨਾਲ।
ਕਿੰਨੇ ਕਿੰਨੇ ਘੰਟੇ ਚ ਕਾਬੂ ਕਰਦੇ ਸਰ?
ਇਹ ਤਾਂ ਕੁਝ ਘੰਟਿਆਂ ਦੀ ਹੋ ਗਏ ਜੀ, ਰਾਤ ਦੇ 1:30 ਵਜੇ ਤੇ। ਹਾਂ, ਔਰ ਰਾਤ FIR ਦਰਜ ਹੋਣ ਤੋਂ ਬਾਅਦ ਮੈਂ ਕਿਹਾ 5-7 ਘੰਟੇ, 8 ਘੰਟੇ ਲੱਗੇ। ਹਾਂ।
ਰਿਕਵਰੀ ਜਿਹੜੇ ਪੰਜ ਮੋਬਾਈਲ ਹੋ ਗਏ ਨੇ, ਦਾਤ ਜਿਹੜੇ ਵਾਰਦਾਤ 'ਚ ਯੂਜ਼ ਕੀਤੇ ਸੀ ਉਹ ਵੈਪਨ ਹੋ ਗਿਆ, ਚਾਰ ਮੋਟਰਸਾਈਕਲ ਅਸੀਂ ਲੈ ਕੇ ਆਏ ਹਾਂ ਔਰ ਜਿਹੜੀ ਕਾਰ ਸੀਗੀ ਉਹ ਕੀਤੀ। ਇਹ ਲਾਡੋਵਾਲ ਏਰੀਆ ਦੇ ਰਹਿਣ ਵਾਲੇ ਨੇ।
ਸਰ, ਪਹਿਲਾਂ ਕਿੰਨੀਆਂ ਵਾਰਦਾਤਾਂ ਕੀਤੀਆਂ ਇਹਨਾਂ ਨੇ?
ਉਹ ਅਸੀਂ ਹੁਣ ਕਰ ਰਹੇ ਹਾਂ ਜੀ ਅਸੀਂ ਅਜੇ, ਕਿਉਂਕਿ
ਕੋਈ ਕ੍ਰਿਮੀਨਲ ਰਿਕਾਰਡ ਹੈਗਾ ਇਹਨਾਂ ਦਾ?
ਜੋ ਲੱਗਦਾ ਹੈਗਾ ਪ੍ਰੀਲਿਮਿਨਰੀ ਤੌਰ ਤੇ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਔਰ ਹੋਰ ਵਾਰਦਾਤਾਂ ਵੀ ਟਰੇਸ ਹੋਣਗੀਆਂ।
ਤੇ ਨਸ਼ਾ ਰਹਿਣ ਵਾਲੇ ਕਿੱਥੇ ਦੇ ਨੇ?
ਉਹ ਅਜੇ ਨਹੀਂ, ਉਹ ਅਸੀਂ ਮੈਡੀਕਲ ਵੀ ਕਰਾਵਾਂਗੇ, ਬਾਕੀ ਵੀ ਕਰਾਵਾਂਗੇ, ਪਤਾ ਲੱਗ ਜਾਏਗਾ।
ਰਹਿਣ ਵਾਲੇ ਕਿੱਥੇ ਦੇ ਨੇ?
ਸਰ, ਜਿਹੜੇ ਤਿੰਨ ਤੁਸੀਂ ਕਹਿ ਰਹੇ ਹੋ ਕਿ ਲਾਡੋਵਾਲ ਦੇ, ਜਿਹੜਾ ਚੌਥਾ ਪਰਸਨ ਉਹ ਕਿੱਥੇ ਜੀ, ਕਿਹੜਾ ਫਰਾਰ ਹੈ?
ਲਾਡੋਵਾਲ ਏਰੀਆ ਉਹ ਵੀ ਉਸ ਇਲਾਕੇ ਦਾ ਹੀ, ਲਾਗੇ ਲਾਗੇ ਦਾ ਰਹਿਣ ਵਾਲਾ।
ਓਕੇ।
ਹਾਂਜੀ।
ਸਰ, ਉਮਰ ਕਿੰਨੀ ਕਹੀ ਜੀ ਇਹਨਾਂ ਦੀ?
ਯੰਗ ਨੇ ਜੀ ਐਸਾ 20 22 22 ਸਾਲ ਦੇ ਐਵਰੇਜ ਦੇ ਵਿੱਚ।
ਸਰ, ਐਡਿਕਟਡ, ਨਸ਼ੇ ਦੇ ਐਡਿਕਟਡ ਨੇ?
ਪਹਿਲਾਂ ਵੀ ਇਹਨਾਂ ਦੇ ਕੇਸ ਹੈਗੇ?
ਅਜੇ ਤੱਕ ਨਹੀਂ ਗੱਲ ਸਾਹਮਣੇ ਆਈ ਹੈਗੀ, ਲੇਕਿਨ ਉਹ ਅਸੀਂ ਮੈਡੀਕਲ ਕਰਾਵਾਂਗੇ ਤਾਂ ਪਤਾ ਲੱਗੇਗਾ।
ਪਹਿਲਾਂ ਵੀ ਕੇਸ ਹੈਗੇ ਜੀ ਇਹਨਾਂ ਦੇ?
ਸਰ, ਪਲੈਨਿੰਗ ਨਾਲ ਵਾਰਦਾਤ ਕੀਤੀ ਸੀ ਇਹਨਾਂ ਨੇ? ਸਰ, ਪਲੈਨਿੰਗ ਨਾਲ ਕੀਤੀ ਸੀ ਕਿਦਾਂ?
ਬਿਲਕੁਲ ਜੀ, ਪਲਾਨ ਵਾਰਦਾਤ ਸੀਗੀ।
ਜੀ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈ ਸਰ ਰਾਤ ਦੀ?
ਇਹ 9 ਕੁ ਵਜੇ ਦੇ ਆਸ-ਪਾਸ ਦੀ ਗੱਲ, 9 ਕੁ ਵਜੇ, 8:45, 9 ਵਜੇ ਦੇ ਆਸ-ਪਾਸ ਦੀ ਗੱਲ।
ਸਰ, ਇਹਨਾਂ ਦਾ ਟਾਰਗੇਟ ਹੈ ਕਿ ਪੋਸ਼ ਏਰੀਆ ਹੀ ਟਾਰਗੇਟ ਕਰਦੇ ਸੀ ਜਾਂ ਮਤਲਬ ਹੋਰ ਇਲਾਕੇ?
ਦੇਖੋ, ਕ੍ਰਿਮੀਨਲ ਆਦਮੀ ਦਾ ਜਿੱਥੇ ਦਾਅ ਲੱਗੇ, ਜਿੱਥੇ ਉਹਨੂੰ ਈਜ਼ੀ ਲੱਗੇ, ਉਹ ਉੱਥੇ ਉਹ ਵਾਰਦਾਤ ਕਰ ਜਾਂਦਾ ਹੈਗਾ।
ਸਰ, ਉਹਨਾਂ ਦਾ ਨਾਮ ਕੀ ਹੈ
ਠੀਕ ਹੈ ਜੀ।
ਨਿਸ਼ਾਨ
ਜਿਨ੍ਹਾਂ ਦੇ ਵਾਰਦਾਤ ਹੋਈ, ਉਹਨਾਂ ਦਾ ਨਾਮ ਕੀ ਹੈ?
ਕੀ ਨਾਮ?
ਵਿਨੀਤ।
ਮਿਸਟਰ ਵਿਨੀਤ।
ਉਹਨਾਂ ਦੀ ਵਾਈਫ ਵੀ ਸੀ ਨਾਲ ਜੀ ਕਹਿੰਦੇ?
ਹਾਂਜੀ।
ਤੇ ਘਰ ਵਿੱਚ ਹੀ ਹੈ ਮਤਲਬ ਕਿ ਦੁਕਾਨ ਇਹਨਾਂ ਦੀ ਕਿ ਕਿੱਦਾਂ?
ਹਾਂ, ਉੱਥੇ ਹੀ।
ਘਰ ਵਿੱਚ ਹੀ ਹੈ?
ਹਾਂਜੀ।
ਵਾਈਫ ਵੀ ਸੀਗੇ ਇਹਨਾਂ ਦੇ?
ਵਾਈਫ ਸੀ।